ਫੁੱਟ ਦੀ ਪੰਗਡੰਡੀ ਸੀ ਤੇ 8 2.5 2.5 ਫੁੱਟ ਦੀਆਂ ਰੱਖੀਆਂ ਸੀਗੀਆਂ ਵੀ ਉਦੋਂ ਵੀ ਲੰਘਣ ਦੇ ਵਿੱਚ ਵੀ। ਹੁਣ ਇਹ 2 2.5 ਫੁੱਟ ਵਾਲੀਆਂ ਤਾਂ ਸਾਰੀਆਂ ਕਵਰ ਹੀ ਹੋ ਗਈਆਂ ਵਾ।
ਇਹਦਾ ਜਿਹੜਾ ਜੰਗਲ ਆ, ਉਹਨੇ ਤਾਂ ਕੁਦਰਤੀ ਤੌਰ ਤੇ ਜੋ ਜਗ੍ਹਾ ਹੈਗੀ ਉਹਨੂੰ ਆਪੇ ਹੀ ਕਵਰ ਕਰਦਾ ਤੁਰਿਆ ਜਾਂਦਾ।
ਦੇਖੋ ਜੀ, ਆਹ ਜਿੰਨੇ ਪੱਤੇ ਸਾਰੇ ਡਿੱਗੇ ਹੋਏ ਆ ਸਾਰੇ, ਇਹ ਖਾਦ ਆ।
ਆ ਇਹਨੇ ਤਾਂ ਗਲ ਕੇ ਜਿਹਨੂੰ ਕਹਿ ਲਓ ਕਿ ਕੁਦਰਤੀ ਖਾਦ ਚ ਬਦਲ ਜਾਣਾ।
ਜੀ, ਕੁਦਰਤੀ ਖਾਦ ਚ ਬਣਿਆ। ਤੇ ਹੁਣ ਕੋਸ਼ਿਸ਼ ਕਰਾਂਗੇ ਡਿਪਾਰਟਮੈਂਟ ਦੇ ਨਾਲ ਮਿਲ ਕੇ ਸਾਇੰਸ ਕਾਲਜ ਵਾਲਿਆਂ ਨੂੰ ਬੇਨਤੀ ਕਰਾਂਗੇ ਵੀ ਜਿਸ ਤਰ੍ਹਾਂ ਆਪਾਂ ਡਾਈਟ ਦੇ ਵਿੱਚ ਅਪ੍ਰੈਲ ਦੇ ਵਿੱਚ ਕੁਦਰਤ ਦਾ ਪਿੰਡ ਲਾਇਆ ਸੀ, ਵੀ ਇੱਥੇ ਵੀ ਇਸ ਵਾਰ ਆਪਾਂ ਅਪ੍ਰੈਲ ਦੇ ਵਿੱਚ ਸਾਹਾਂ ਦੀ ਗੱਲ ਕਰਾਂਗੇ।
ਜੀ ਜੀ
ਤੇ ਉੱਥੇ ਤੁਸੀਂ ਲਾ ਲਓ ਸਾਹਿਬ ਵੀ ਪੰਜਾਬ ਭਰ ਤੋਂ 2300 ਦੇ ਪਲੱਸ ਲੋਕ ਆਏ ਸੀਗੇ ਦੇਖਣ ਉਸ ਜੰਗਲ ਨੂੰ, ਤੇ ਬਹੁਤ ਖੁਸ਼ੀ ਹੋਈ ਸੀਗੀ।
ਹੂੰ ਹੂੰ
ਤੇ ਇਹ ਉਸ ਤੋਂ ਵੀ ਕਹਿ ਲਓ ਵੀ ਤਿੱਗਣਾ ਵਾ ਉੱਥੇ 4400
ਚੰਗੀ ਗੱਲ ਆ। ਤੇ ਤਾਂ ਕਿ ਜਿਹੜਾ ਤੁਹਾਡਾ ਸੁਨੇਹਾ, ਜਿਹੜੀ ਤੁਹਾਡੇ ਅੰਦਰ ਚਿਣਗ ਆ, ਇਹ ਗਾਂਹ ਪੰਜਾਬ ਦੇ ਵੱਖ-ਵੱਖ ਪਿੰਡਾਂ 'ਚ, ਸ਼ਹਿਰਾਂ 'ਚ, ਬਾਕੀ ਜਗ੍ਹਾ ਵੀ ਜਗੇ ਲੱਗੇ ਉੱਥੇ ਵੀ।
ਲੱਗੇ ਜੀ, ਲੱਗੇ ਫੇਰ ਹੀ ਸਾਡੇ ਮਸਲੇ ਦਾ ਹੱਲ ਹੋਣਾ ਜੀ।
ਹਾਂ, ਬਿਲਕੁਲ ਬਿਲਕੁਲ।
ਇੱਕ ਦੋ ਬੰਦਿਆਂ ਦੇ ਕਰਨ ਵਾਲਾ ਤਾਂ ਮਸਲੇ ਦਾ ਹੱਲ ਹੀ ਨਹੀਂ ਹੋਣਾ ਆਪਣੇ ਦਾ ਜੀ।
ਨਾ ਨਾ, ਇਹ ਤਾਂ ਸਮੂਹਕ ਜਿਹਨੂੰ ਕਹਿ ਲਓ ਕਿ ਸਾਰੇ ਸਮਾਜ ਦੇ ਲਈ ਕਰਨ ਵਾਲੀ ਗੱਲ ਹੈ ਇਹ।
ਜੀ ਜੀ ਜੀ।
ਤੇ ਜਿਵੇਂ ਜਿਵੇਂ ਲੋਕ ਜੁੜਨਗੇ ਤਾਂ ਸਮਝ ਲਓ ਕਿ ਹੋਰ ਪੰਜਾਬ ਦੇ ਆਪਾਂ ਵੱਧ ਤੋਂ ਵੱਧ ਖੇਤਰ ਨੂੰ ਹਰਿਆਵਲ 'ਚ ਕਨਵਰਟ ਕਰ ਸਕਦੇ ਹਾਂ। ਜੇ ਕਹੋ ਸਰਕਾਰਾਂ ਤੇ ਨਹੀਂ ਛੱਡੀ ਜਾ ਸਕਦੀ ਗੱਲ।
ਨਹੀਂ ਜੀ, ਉਹਨਾਂ ਦੇ ਤਾਂ ਧਿਆਨ 'ਚ ਹੀ ਨਹੀਂ ਹੈ ਇਹ ਗੱਲਾਂ।